ਗੁਰੂ ਵਾਲੇ ਬਣੋ, ਗੁਰੂ ਦੀ ਸਿੱਖੀ ਧਾਰਨ ਕਰੋ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ ਆ ਰਿਹਾ ਹੈ। ਇਸ ਲਈ ਗੁਰੂ ਦੀ ਸਿੱਖੀ ਧਾਰਨ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ।
ਗੁਰੂ ਦੇ ਲੜ ਲੱਗੋ, ਸਿੰਘ ਬਣੋ, ਟੋਪੀਆਂ ਲਾਹੋ। ਜਿਹੜੇ ਬੰਦੇ ਨੂੰ ਕਹਿੰਦੇ ਅਸੀਂ ਤਾਂ ਜਿਹਦਾ ਰੁਮਾਲ ਸਿਰ ਤੇ, ਉਹਨਾਂ ਨੂੰ ਵੀ ਇਹੀ ਕਹਿੰਦੇ ਆ ਵੀ ਦਸਤਾਰਾਂ ਸਜਾਓ। ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਤੁਹਾਨੂੰ ਅਗਲਾ ਸਰਦਾਰ ਜੀ ਗੁਰੂ ਦਾ ਸਿੰਘ ਕਹੇ, ਦੂਰੋਂ ਪਤਾ ਲੱਗੇ।
ਜਥੇ ਔਰ ਸਾਡੇ ਬਾਬਾ ਜੀ ਨੇ ਸਾਨੂੰ ਬਹੁਤ ਵਧੀਆ, ਉਹਨਾਂ ਨੇ ਸਾਨੂੰ ਨਾਮ ਬਾਣੀ ਨਾਲ ਜੋੜਿਆ।
ਨੌਜਵਾਨ ਬਹੁਤ ਸੀਗੇ, ਨੌਜਵਾਨ ਦੀ ਸਰਧਾ ਦੇਖ ਕੇ ਹੀ ਅਸੀਂ ਤੁਹਾਨੂੰ ਇਹ ਦੱਸ ਰਿਹਾ ਵੀ ਆਉਣ ਵਾਲੇ ਜੋ ਸਾਲ ਹੋਣਗੇ, ਸਾਡੇ ਪਿੰਡ ਦਾ ਬਹੁਤ ਅੱਗੇ ਗੁਰੂ ਨਾਲ ਜੁੜਿਆ ਹੋਊਗਾ, ਤੁਹਾਨੂੰ ਮਿਲੂਗਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੀ ਬੁੱਕਲ ਦੇ ਵਿੱਚ ਵਸਿਆ ਹਲਕਾ ਪਾਇਲ ਦੇ ਵਿੱਚ ਪਿੰਡ ਰੋਲ ਦੇ ਵਿੱਚ, ਜਿੱਥੇ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਪਿੰਡ ਰੋਲ ਦੀਆਂ ਸਮੂਹ ਸੰਗਤਾਂ ਦੇ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ, ਉਸ ਦੇ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਫੁੱਲਾਂ ਨਾਲ ਲੱਦੀ ਸੁੰਦਰ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ। ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨੇ ਰਵਾਨਗੀ ਪਾਈ, ਜੋ ਕਿ ਗੁਰਦੁਆਰਾ ਸਾਹਿਬ ਦੇ ਰਸਪੀਨਾ ਕੀਰਤਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਪਿੰਡ ਰੋਲ ਦੇ ਨਗਰ ਅੰਦਰ ਵੱਖ-ਵੱਖ ਪੜਾਵਾਂ ਤੇ ਜਾ ਕੇ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ। ਇਹ ਨਗਰ ਕੀਰਤਨ ਸ਼ਾਮ ਸਮੇਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸੰਪੂਰਨ ਹੋਇਆ। ਇਸ ਮੌਕੇ ਤੇ ਸਮੁੱਚੇ ਪਿੰਡ ਦੀਆਂ ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ। ਇਸ ਨਗਰ ਕੀਰਤਨ ਦੇ ਵਿੱਚ ਪ੍ਰਧਾਨ ਕਰਨੈਲ ਸਿੰਘ, ਜਸਵੰਤ ਸਿੰਘ, ਰਣਜੀਤ ਸਿੰਘ ਪੰਚ, ਪ੍ਰਿਤਪਾਲ ਸਿੰਘ, ਦਰਸ਼ਨ ਸਿੰਘ, ਮਨਜੀਤ ਸਿੰਘ, ਧਰਮਿੰਦਰ ਸਿੰਘ, ਗੁਰਦੀਪ ਸਿੰਘ, ਲਾਡੀ ਪੰਚ ਰੋਲ, ਚਮਕੌਰ ਸਿੰਘ, ਜਨਕ ਸਿੰਘ, ਜਸਵੰਤ ਸਿੰਘ, ਮਨਪ੍ਰੀਤ ਸਿੰਘ ਪੰਚ, ਭੁਪਿੰਦਰ ਸਿੰਘ ਪੰਚ, ਸਿੰਗਾਰਾ ਸਿੰਘ, ਬਲਜੀਤ ਸਿੰਘ, ਦਲਜੀਤ ਸਿੰਘ ਸਾਬਕਾ ਸਰਪੰਚ, ਅਮਰਜੀਤ ਸਿੰਘ ਖਾਲਸਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਪਿੰਡ ਰੋਲ ਨਗਰ ਦੀਆਂ ਸਮੂਹ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੀਆਂ ਹੋਈਆਂ ਪਿੰਡ ਰੌਲ ਦੀਆਂ ਸੰਗਤਾਂ ਨੇ ਬੜੇ ਪ੍ਰੇਮ ਤੇ ਸਰਧਾ ਦੇ ਨਾਲ ਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਅਤੇ ਸੰਗਤਾਂ ਨੇ ਸਾਰੇ ਨਗਰ ਨੇ ਰਲ ਮਿਲ ਕੇ ਨਗਰ ਕੀਰਤਨ ਸਜਾਏ ਔਰ ਗੁਰੂ ਦੀ ਚੜ੍ਹਦੀ ਕਲਾ ਦੇ ਨਾਲ ਇਹ ਪ੍ਰੋਗਰਾਮ ਸਤਿਗੁਰੂ ਦੇ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਰੌਲ ਦੀ ਸੰਗਤ ਕੰਨੀਓ। ਸੋ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣਾ ਕਾਰਜ ਆਪ ਹੀ ਕਰਾਇਆ ਹੈ।
ਕਿੰਨੇ ਵਜੇ ਸਟਾਰਟ ਹੋਇਆ ਜੀ ਨਗਰ ਕੀਰਤਨ, ਕਿਹੜੇ ਕਿਹੜੇ ਪਰਿਕਰਮਾ ਕੀਤੀ ਹੈ?
11 ਵਜੇ ਜੀ।
11 ਵਜੇ, ਤਕਰੀਬਨ 11 ਵਜੇ ਨਗਰ ਕੀਰਤਨ ਦੀ ਆਰੰਭਤਾ ਹੋਈ, 4 ਵਜੇ ਸਮਾਪਤੀ ਹੋਈ ਹੈ। ਸੋ ਸੰਗਤਾਂ ਨੂੰ ਮੈਸੇਜ ਇਹੀ ਆ ਜੀ ਵੀ ਗੁਰੂ ਵਾਲੇ ਬਣੋ, ਗੁਰੂ ਦੀ ਸਿੱਖੀ ਧਾਰਨ ਕਰੋ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ ਆ ਰਿਹਾ ਹੈ।
ਸਮੂਹ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਲਈ ਗੁਰੂ ਦੀ ਸਿੱਖੀ ਧਾਰਨ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ। ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਇਨਸਾਨ ਜਾਮਾ ਹੀ ਹੈ ਜਿਹਨੂੰ ਇਹ ਅੰਮ੍ਰਿਤ ਦੀ ਦਾਤ ਦਿੱਤੀ ਜਾਂਦੀ ਹੈ। ਇਸ ਕਰਕੇ ਗੁਰੂ ਨੇ ਸਾਡੇ ਲਈ ਸਾਰਾ ਸਰਬੰਸ ਦਾਨ ਕਰ ਦਿੱਤਾ, ਵਾਰ ਦਿੱਤਾ ਖਾਲਸੇ ਦੇ ਉੱਤੋਂ ਦੀ। ਇਸ ਲਈ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦੇਣ ਕਰਜ਼ਾ ਜਿਹੜਾ ਸਾਡੇ ਸਿਰ ਤੇ ਆ ਨਹੀਂ ਦੇ ਸਕਦੇ। ਔਰ ਇਹੀ ਅਰਦਾਸ ਬੇਨਤੀ ਹੈ ਔਰ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਬਈ ਭਾਈ ਆਪਣਾ ਵਿਰਸਾ ਸੰਭਾਲੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਔਰ ਚੜ੍ਹਦੀ ਕਲਾ ਦੇ ਵਿੱਚ ਆਪਣਾ ਅਮਰ ਗੁਰਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ।
ਨਗਰ ਕੀਰਤਨ ਸਜਾਇਆ ਗਿਆ ਪਿੰਡ ਰੋਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਜਿਹੜਾ ਅੱਜ ਸਮੂਹ ਸੰਗਤਾਂ ਦਾ ਵੀ ਜਿਹੜਾ ਰਿਹਾ?
ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ ਜੀ। ਚਾਰ ਪੜਾਅ ਸੀ, ਸਾਰੇ ਪੜਾਵਾਂ 'ਤੇ ਸੰਗਤਾਂ ਨੇ ਬਹੁਤ ਲੰਗਰ ਬੰਨਿਓ ਵੀ ਬਹੁਤ ਸੇਵਾ ਕੀਤੀ ਔਰ ਸਾਡੇ ਜਿਹੜੇ ਸੀਗੇ ਢਾਡੀ ਜਥੇ ਔਰ ਸਾਡੇ ਬਾਬਾ ਜੀ ਨੇ ਸਾਨੂੰ ਬਹੁਤ ਵਧੀਆ ਉਹਨਾਂ ਨੇ ਸਾਨੂੰ
ਸੰਗ ਦੇ ਨਾਲ ਨਾਮ ਬਾਣੀ ਨਾਲ
ਨਾਮ ਬਾਣੀ ਨਾਲ ਜੋੜਿਆ ਔਰ ਬਹੁਤ ਵਧੀਆ ਉਹਨਾਂ ਨੇ ਜਿਹੜੇ ਸੀਗੇ ਵਿਚਾਰ, ਪ੍ਰੋਗਰਾਮ ਬਹੁਤ ਵਧੀਆ ਹੋਇਆ।
ਇਹਨਾਂ ਨੇ ਸਾਡੇ ਬਹੁਤ ਸਹਿਯੋਗ ਦਿੱਤਾ, ਨਾਲ 3 ਦਿਨ ਲੰਗਰ ਚੱਲਦੇ ਰਹੇ, ਗੁਰੂ ਦੇ ਲੰਗਰ। ਇੰਨੀ ਠੰਡ ਦੇ ਵਿੱਚ ਬੱਚੇ ਬੱਚੇ, ਛੋਟੇ ਛੋਟੇ ਬੱਚੇ ਵੀ ਨਾਲ ਆਏ ਨਗਰ ਕੀਰਤਨ ਦੇ ਵਿੱਚ।
ਕਿਸ ਤਰ੍ਹਾਂ ਜਿਹੜੇ ਸਮਾਗਮ ਆ ਜਿਹੜੇ ਕੀਤੇ ਗਏ ਨੇ, 3 ਦਿਨਾਂ ਦਾ ਸਮਾਗਮ ਰਿਹਾ ਤੁਹਾਡੇ?
ਤੇ ਹਾਂ, 3 ਦਿਨਾਂ ਦਾ ਸਮਾਗਮ ਰਿਹਾ, 3 ਦਿਨ ਹੀ ਗੁਰੂ ਦੀ ਬਾਣੀ ਚੱਲੀ ਜੀ। ਸਾਰੇ ਲੋਕ ਆ ਕੇ ਸੇਵਾ ਕਰਦੇ ਰਹੇ ਤੇ ਬਹੁਤ ਵੱਧ ਚੜ੍ਹ ਕੇ ਲੋਕਾਂ ਨੇ ਦੁੱਧ ਦੀ ਸੇਵਾ ਕਰੀ ਬਹੁਤ, ਹੋਰ ਮਾਇਆ ਬੰਨਿਓ, ਜੋ ਵੀ ਹੋ ਸਕਿਆ, ਜਿੰਨਾ ਵੀ ਹੋਇਆ ਅਗਲੇ ਨੇ ਸਾਰਿਆਂ ਬੱਚਿਆਂ ਨੇ ਕਰੀ, ਚਾਹੇ ਕੋਈ
ਪਿੰਡ ਦੇ ਨੌਜਵਾਨ ਕਾਫੀ ਜੁੜੇ ਸੀਗੇ, ਕਿਸ ਤਰ੍ਹਾਂ ਦਾ ਮੈਸੇਜ ਹੈ ਨੌਜਵਾਨਾਂ ਨੂੰ?
ਨੌਜਵਾਨ ਬਹੁਤ ਸੀਗੇ। ਨੌਜਵਾਨ ਦੀ ਸਰਧਾ ਦੇਖ ਕੇ ਹੀ ਅਸੀਂ ਤੁਹਾਨੂੰ ਇਹ ਦੱਸ ਰਿਹਾ ਵੀ ਆਉਣ ਵਾਲੇ ਜੋ ਸਾਲ ਹੋਣਗੇ ਸਾਡੇ ਪਿੰਡ ਦਾ ਬਹੁਤ ਅੱਗੇ ਗੁਰੂ ਨਾਲ ਜੁੜਿਆ ਹੋਊਗਾ, ਤੁਹਾਨੂੰ ਮਿਲੂਗਾ। ਕਿਉਂਕਿ ਹਰ ਇੱਕ ਨੂੰ ਇਹੀ ਪ੍ਰੇਰਨਾ ਦਿੰਦੇ ਹਾਂ ਅਸੀਂ, ਭਾਈ ਗੁਰੂ ਦੇ ਲੜ ਲੱਗੋ, ਸਿੰਘ ਬਣੋ, ਟੋਪੀਆਂ ਲਾਹੋ। ਜਿਹੜੇ ਬੰਦੇ ਨੂੰ ਕਹਿੰਦੇ ਅਸੀਂ ਤਾਂ ਜਿਹਦਾ ਰੁਮਾਲ ਸਿਰ ਤੇ ਉਹਨਾਂ ਨੂੰ ਵੀ ਇਹੀ ਕਹਿੰਦੇ ਆ ਵੀ ਦਸਤਾਰਾਂ ਸਜਾਓ। ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਤੁਹਾਨੂੰ ਅਗਲਾ ਸਰਦਾਰ ਜੀ ਗੁਰੂ ਦਾ ਸਿੰਘ ਕਹੇ, ਦੂਰੋਂ ਪਤਾ ਲੱਗੇ।
ਇਸ ਦਾੜੀ ਰੱਖੋ।